ਘਰ ਦੇ ਵਿੱਚ ਘਰੇਲੂ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ ਕਿ ਨੂੰਹ ਵੱਲੋਂ ਆਪਣੀ ਹੀ ਸੱਸ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਮਾਮਲਾ ਸੰਗਰੂਰ ਦੇ ਲੇਲ ਕਲਾਂ ਪਿੰਡ ਦਾ ਹੈ, ਜਿੱਥੇ ਕਿ ਇੱਕ ਝਾਰਖੰਡ ਦੀ ਨੂੰਹ ਨੇ ਆਪਣੀ ਹੀ ਸੱਸ ਦਾ ਕਤਲ ਕਰ ਦਿੱਤਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅੱਠ ਸਾਲ ਪਹਿਲਾਂ ਇੱਕ ਵਿਅਕਤੀ ਨੇ ਝਾਰਖੰਡ ਦੀ ਇੱਕ ਲੜਕੀ ਨਾਲ ਵਿਆਹ ਕਰਵਾਇਆ ਸੀ ਤੇ ਉਸ ਤੋਂ ਬਾਅਦ ਘਰ ਵਿੱਚ ਕਲੇਸ਼ ਰਹਿਣ ਲੱਗਾ, ਜਿਸ ਦੇ ਚਲਦੇ ਨੂੰਹ ਨੇ ਆਪਣੀ ਹੀ ਸੱਸ ਦਾ ਕਤਲ ਕਰ ਦਿੱਤਾ।
ਤੋ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਕੀ ਮਾਮਲਾ, ਕਿਵੇਂ ਹੋਇਆ? ਹੂੰ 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 ਹੂੰ
ਉਦੋਂ ਬਾਅਦ ਅਸੀਂ ਛੇ ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਵਗ ਗਏ ਜੀ।
ਹੂੰ
ਕਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਜੀ, ਆਥਣੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ।
ਹੂੰ ਹੂੰ
ਕੋਈ ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ ਹੂੰ
ਤੜਕੇ ਵੀ ਚਾਹ ਪੀ ਕੇ ਜੀ ਅਸੀਂ ਠਾਲੀ ਬੁੜੀ ਵੀ ਕੋ- ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ
ਜਾਂਦੇ ਨੂੰ ਦੇਖੇ ਛੇ ਕੁ ਵਜੇ ਗਏ ਜੀ ਅਸੀਂ, ਮੌਤ ਹੋਈ ਹੋਈ ਪਈ ਜੀ ਬੁੜੀ ਜੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਈ ਜੀ ਨੌ ਸਾਲ ਹੋ ਗਏ ਜੀ।
ਹੂੰ
ਕੋਈ ਜਾਂਦੇ ਸੀ ਵਧੀਆ ਰਹਿ ਜਾਏ ਜਾਏ ਤੇ ਜੀ, ਮਹੀਨਾ ਮਹੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ, ਉਹ ਵੀ।
ਕਿੱਥੋਂ ਦੀ ਹੈ ਤੇਰੇ ਭਰਾ?
ਇਹ ਪਿਆ ਬਿਹਾਰ ਕੀ ਹੈ ਜੀ, ਰਾਂਚੀ ਦਾ ਹੈਗਾ ਜੀ।
ਅੱਛਾ। ਅੱਛਾ।
ਪਿੰਡ ਮੁੰਡ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ, ਇੱਕ ਕੁੜੀ ਹੈ ਜੀ ਵੱਡੀ ਛੇ ਸਾਲ ਕੀ, ਮੁੰਡਾ ਡੂਢ ਕੁ ਸਾਲ ਕਾ ਜੀ।
ਹੂੰ ਹੂੰ ਅੱਛਾ।
ਹਾਂਜੀ।
ਕੋਈ ਲੜਾਈ ਹੋਈ ਘਰੇ ਜੀ?
ਨਾ ਜੀ, ਜਮੀ ਲੜਾਈ ਨਹੀਂ ਹੋਈ ਜੀ, ਵੀ ਬੇਕਾਰਨ ਨਹੀਂ ਤੇ ਜੀ ਸਭ ਲੜਾਈ ਹੁੰਦੀ ਹੈ ਘਰੇ ਰਹਿੰਦੇ ਜੀ ਅਸੀਂ।
ਅੱਛਾ।
ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ ਜੀ।
ਅੱਛਾ।
ਹਾਂਜੀ।
ਕਾਹਦੇ ਨਾਲ ਕੀਤੀ ਹੈ ਮੌਤ, ਕੀ ਮਾਰਿਆ ਗਿਆ?
ਇੱਕ ਇੱਕ ਦਾਤ ਹੈ ਜੀ, ਆਪਾਂ ਸਾਗ ਚੀਰਨ ਨਾਲ ਲੈ ਲੈਂਦੇ ਹਾਂ।
ਹੂੰ
ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ, ਇੱਥੇ ਮਾਰੀ, ਇੱਥੇ ਪੁੱਪੜੀ 'ਚ, ਇੱਥੇ ਸੱਬਲ ਮਾਰੀ।
ਕਿੱਥੇ ਮਾਰੀ ਗਈ? ਹੂੰ
ਸੱਬਲ ਮਾਰ ਕੇ ਫਿਰ ਉਹਨਾਂ ਨੇ ਦਾ- ਦਾ- ਦਾਤ ਚੱਕ ਲਿਆ।
ਅੱਛਾ।
ਕਿੱਥੇ ਲੱਗਿਆ ਦਾਤ, ਸਿਰ 'ਚ ਦਾਤ ਮਾਰਿਆ, ਕਦੇ ਗਲ 'ਚ ਮਾਰਿਆ, ਕਦੇ ਮਾਰਿਆ ਜੀ ਉਹਨੇ।
ਅੱਛਾ, ਕਈ ਵਾਰ ਕੀਤੇ ਹੋਏ?
ਹਾਂ, ਕਈ ਵਾਰ ਕੀਤੀ ਹੋਈ ਜੀ।
ਫਿਰ ਉਹ ਹਸਪਤਾਲ ਲੈ ਕੇ ਗਏ ਕਿ ਨਹੀਂ?
ਨਹੀਂ ਨਹੀਂ, ਉੱਥੇ ਮੌਤ ਹੋ ਰਹੀ ਜੀ, ਪਿੰਡਾਂ ਨੇ ਚੱਕਣੀ ਦਿੱਤੀ ਵੀ ਹੁਣ ਕੀ ਕਿੱਥੇ ਜਾਓਗੇ ਤੁਸੀਂ, ਲੈ- ਕੀ ਹੋਇਆ।
ਅੱਛਾ। ਉਹ ਕਿੱਥੇ ਹੈ ਤੁਹਾਡੀ ਭਰਜਾਈ ਹੁਣ?
ਉਹ ਥਾਣੇ ਦੇ ਵਿੱਚ ਹੈ ਜੀ ਹੁਣ। ਹਾਂਜੀ।
ਅੱਛਾ।
ਹਾਂਜੀ।
ਠੀਕ। ਕੀ ਕਾਰਵਾਈ ਕਰਾ ਰਹੇ ਹੋ ਹੁਣ?
ਕਰ ਪਰਾਈਏ ਜੀ ਅਸੀਂ ਕੱਲ੍ਹ ਸਾਡੀ ਮਾਂ ਤਾਂ ਮਾਰਤੀ ਜੀ, ਕੱਲ੍ਹ ਨੂੰ ਸਾਨੂੰ ਵੀ ਮਾਰ ਸਕਦੀ ਹੈ, ਬੱਚਿਆਂ ਨੂੰ ਵੀ ਮਾਰ ਸਕਦੀ ਹੈ।
ਹੂੰ ਹੂੰ ਹੁਣ ਥਾਣੇ 'ਚ ਰਿਪੋਰਟ ਲਿਖਾਈ ਹੈ?
ਹਾਂਜੀ, ਮੇਰੇ ਵੱਲੋਂ ਰਿਪੋਰਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਜੀ ਸਜ਼ਾ ਹੋਣੀ ਇਹਨੂੰ ਫੁੱਲ ਤੋਂ ਫੁੱਲ।
ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌਰ ਦੀ ਹੱਤਿਆ ਹੋਈ ਹੈ, ਇਹ ਇਹਦੀ ਨੂੰਹ ਨੇ ਹੀ ਕੀਤੀ ਹੈ।
ਹੂੰ
ਅ- ਅੱਜ ਸਵੇਰੇ ਪਤਾ ਲੱਗਿਆ ਜੀ।
ਹੂੰ
ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ, ਇੱਕ ਵੱਡਾ ਲੜਕਾ, ਇੱਕ ਛੋਟਾ।
ਹੂੰ
ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ।
ਹੂੰ ਹੂੰ
ਇਹ ਪੱਠੇ ਤੇ ਚਲੇ ਗਏ, ਦੁਬਾਰਾ ਚਾਹ ਲੈਣ ਆਏ ਨੇ। ਉਦੋਂ ਆ ਕੇ ਇਹਨੂੰ ਇਹਦਾ ਵੱਡਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ।
ਹੂੰ ਹੂੰ ਹੂੰ
ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਥੇ ਇੱਕ ਇਹਨਾਂ ਦੇ ਘਰ ਰੌਲਾ ਪੈ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਉੱਥੇ ਸਿਰ 'ਚ ਇੱਕ ਤਾਂ ਰਾੜ ਜਿਹਨੂੰ ਸੱਬਲ ਕਹਿੰਦੇ ਨੇ, ਉਹਦੇ ਨਾਲ ਵਾਰ ਕੀਤਾ ਹੋਇਆ, ਇੱਕ ਪੁਰਪੜੀ 'ਚ ਸਾਰ ਪਾਰ ਕੀਤਾ ਹੋਇਆ, ਇੱਕ ਇੱਕ ਦਾ ਦਾਤਰ ਸਾਗ ਜੀ ਨਾਲ ਦਾਤ ਉਹਦੇ ਗਲ ਤੇ ਵਾਰ ਕੀਤਾ ਹੋਇਆ।
ਤੇ ਬੱਚੇ ਵੀ ਇਹਨਾਂ ਦੇ ਕੋਈ ਜਿਹੜੀ ਮਹਿਲਾ ਸੀ?
ਕਰਦੇ ਹਾਂ ਕਿ ਇਹਦੇ ਦੋ ਬੱਚੇ ਨੇ ਜੀ। ਨੌ ਕੁ ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ।
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲੇਲ ਕਲਾਂ ਵਿਖੇ ਅ, ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਅ, ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਤਿੰਨ ਸੌ ਦੋ ਆਈ ਪੀ ਸੀ ਤਹਿਤ। ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ, ਫਾਰਮ ਭਰ ਕੇ, ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ ਲਾਸ਼ ਮੂਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਹੈ ਤੇ ਉਹਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ। ਤੇ
ਇਹਦਾ ਕਾਰਨ ਕੀ ਦੱਸਿਆ ਗਿਆ ਸੀ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਦੇਖੋ ਜੀ, ਮ- ਅ, ਜੋ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਅ, ਜਿਹੜਾ ਹੈਗਾ ਹੈ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ। ਤੇ ਅੱਜ ਸੁਬਾਹ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ, ਸੌਰੀ, ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ ਤੇ ਗਏ ਸੀਗੇ।
ਪੜ੍ਹ ਲੈਣਾ ਮੈਂ ਮੜੇ ਬੈਠੇ ਨੂੰ ਕਰ ਵੀਡੀਓ ਕਰ।
ਉਸ ਤੋਂ ਬਾਅਦ ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ। ਤੇ ਭੂਰੀ ਕੌਰ ਨੂੰ ਅਸੀਂ ਉਹਦੀ ਡੈੱਡ ਬੋਡੀ ਨੂੰ ਉੱਥੇ ਭੇਜਤਾ ਤੇ ਜਿਹੜੀ ਚੰਦਰਮੁਨੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਿੱਥੇ ਆ ਗਏ ਬਾਹਰ?
ਫਿਲਹਾਲ ਪੁਲਿਸ ਵੱਲੋਂ ਕਤਲ ਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।